ਅੱਜ ਕੱਲ੍ਹ ਨਾ ਮੇਰੇ ਵੀਰ ਭਰਾਵੋ, ਕਾਫੀ ਫੋਨ ਆ ਰਹੇ ਸੀ ਮੈਨੂੰ ਕਿ ਬਾਈ ਜੀ, ਆਪਾਂ ਨੂੰ ਘੋੜੀ ਚਾਹੀਦੀ ਹੈ, ਕੋਈ ਨਿਗਾਹ 'ਚ ਹੋਵੇ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਅੱਜ ਤੁਹਾਡੇ ਵਾਸਤੇ ਆਪਾਂ ਬਹੁਤ ਵਧੀਆ ਘੋੜੀ ਲੈ ਕੇ ਆਏ ਹਾਂ। ਘੋੜੀ ਦੇ ਮਗਰ ਬੱਚਾ ਵੀ ਹੈ ਨੁਕਰਾ, ਤੇ ਜਿੰਨੀ ਡਿਟੇਲ ਆਪਾਂ ਨੂੰ ਦੱਸੀ ਆਪਣੇ ਭਰਾਵਾਂ ਨੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਕਈ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਹਰ ਰੋਜ਼ ਵੇਖਦੇ ਆ, ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਇਹ ਤੁਹਾਡੇ ਲਈ ਬਹੁਤ ਮਾੜੀ ਗੱਲ ਆ ਮੇਰੇ ਵੀਰ ਭਰਾਵੋ। ਬਹੁਤ ਵਧੀਆ ਜਾਨਵਰ ਲਿਆਉਣੇ ਆ ਤੁਹਾਡੇ ਵਾਸਤੇ ਭਾਅ ਸਿਰ ਤੇ, ਤੁਸੀਂ ਵੀ ਥੋੜਾ ਬਹੁਤਾ ਸਹਿਯੋਗ ਦਿਆ ਕਰੋ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਰਦੇ ਆਂ ਜੀ ਇਹ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਲਾਲ ਗਾੜੀ ਆ ਤੇ ਨੁਕਰਾ ਬੱਚਾ ਮਗਰ, 3 ਮਹੀਨੇ ਤੇ 12 ਦਿਨਾਂ ਦਾ, ਤੇ ਘੋੜੀ ਮੀਟ ਕਰਵਾਈ ਹੋਈ ਹੈ ਜੀ ਮਹਾਦੇਵ ਘੋੜੇ ਦੇ ਬੱਚੇ ਤੋਂ, ਤੇ 6 ਸਾਲ ਉਮਰ ਹੈ ਜੀ, ਵਾਲ ਭੋਰੀਆਂ ਦੀ ਸਾਫ਼ ਹੈ ਤੇ 60 ਇੰਚ ਹਾਈਟ ਹੈ, ਸਵਾਰੀ ਦੀ ਪਾਸ ਹੈ ਜੀ, ਤੇ ਜ਼ਿਲ੍ਹਾ ਫਰੀਦਕੋਟ ਆ। ਫੁੱਲ ਰਿਪੋਰਟਾਂ ਓਕੇ ਨੇ। ਜਿੰਨੀ ਕੁ ਡਿਟੇਲ ਦੱਸੀ ਸੀ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ। ਬਾਕੀ ਗੱਲਬਾਤ ਕਰਕੇ ਜਿਹੜੀ ਮਾੜੀ ਮੋਟੀ ਡਿਟੇਲ ਕੋਈ ਰਹਿ ਗਈ ਪੁੱਛ ਲਿਓ, ਤੇ ਇੱਕ ਵਾਰ ਮੈਂ ਡਿਟੇਲ ਦੁਬਾਰਾ ਦੱਸ ਦਿੰਦਾ। ਮਿੱਤਰੋ, ਮਗਰ ਨੁਕਰਾ ਬੱਚਾ ਗਾ, 3 ਮਹੀਨੇ ਤੇ 12 ਦਿਨਾਂ ਦਾ, ਮੀਟ ਕਰਵਾਈ ਹੋਈ ਹੈ ਘੋੜੀ ਮਹਾਦੇਵ ਘੋੜੇ ਦੇ ਬੱਚੇ ਤੋਂ, 6 ਸਾਲ ਉਮਰ ਹੈ ਜੀ, ਵਾਲ ਭੋਰੀਆਂ ਦੀ ਸਾਫ਼ ਹੈ, ਸਵਾਰੀ ਦੀ ਪਾਸ ਹੈ। ਤੇ ਹਾਈਟ ਦੀ ਗੱਲ ਕਰੀਏ ਤਾਂ 60 ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ, ਤੇ ਜ਼ਿਲ੍ਹਾ ਫਰੀਦਕੋਟ ਹੈ ਜੀ। ਨੰਬਰ ਸਕਰੀਨ ਤੇ ਆ, ਕਰ ਲਓ ਸੰਪਰਕ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਪਵਾ ਕੇ ਜਾਨਵਰ ਸੇਲ ਕਰਨਾ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।